ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੱਕੜ ਸਾਹਿਬ ਦੀ ਇੱਕ ਕਰਤੂਤ ਤੁਹਾਡੇ ਨਾਲ ਸਾਂਝੀ ਕਰਨੀ। ਵੈਸੇ ਇਹ ਸ਼ਬਦ ਮੈਂ ਕਿਸੇ ਪੱਤਰਕਾਰ ਲਈ ਇਦਾਂ ਵਰਤੇ ਨਹੀਂ, ਬਕਾਊ ਤਾਂ ਮੈਂ ਕਹਿੰਦਾ ਹੁੰਦਾ, ਪਰ ਪਰਸਨਲੀ ਨਹੀਂ ਕਿਸੇ ਨੂੰ ਵਰਤੇ। ਅੱਜ ਕਿਉਂ ਵਰਤਣੇ ਪੈ ਰਹੇ ਨੇ, ਤੁਸੀਂ ਸੁਣੋਗੇ ਨਾ, ਤੁਸੀਂ ਵੀ ਕਹੋਗੇ। ਵਿੱਕੀ ਮਿੱਡੂ ਖੇੜੇ ਦਾ ਤੁਹਾਨੂੰ ਪਤਾ ਮਰਡਰ ਹੋਇਆ ਸੀ ਤੇ ਉਹਦੇ ਸੰਬੰਧ ਕਿਹਦੇ ਨਾਲ ਸੀ? ਲਾਰੈਂਸ ਬਿਸ਼ਨੋਈ ਦੇ ਨਾਲ। ਇਹ ਸਭ ਨੂੰ ਪਤਾ, ਜੱਗ ਜ਼ਾਹਰ ਹੈ। ਤੇ ਸਿਮਰਜੋਤ ਮੱਕੜ ਨੇ ਕੀ ਕੀਤਾ? ਸਿੱਧੂ ਮੂਸੇਵਾਲੇ ਨੂੰ ਤੇ ਉਹਦੇ ਫਾਦਰ ਸਰਦਾਰ ਬਲਕੌਰ ਸਿੰਘ ਨੂੰ ਇੰਸਟਾਗ੍ਰਾਮ ਤੋਂ, ਫੇਸਬੁੱਕ ਤੋਂ ਅਨਫੋਲੋ ਕਰ ਦਿੱਤਾ। ਤੇ ਸਟੋਰੀ ਕਿਹਦੀ ਪਾਈ ਹੈ, ਪੋਸਟ ਕਿਹਦੀ ਪਾਈ ਹੈ? ਵਿੱਕੀ ਮਿੱਡੂ ਖੇੜੇ ਦੀ। ਵਿੱਕੀ ਮਿੱਡੂ ਖੇੜਾ ਖੇੜਾ ਫਾਊਂਡੇਸ਼ਨ ਹੈ। ਤੇ ਉਹ ਕੀ ਪਾਇਆ ਕਿ ਹੜ੍ਹ ਪੀੜਤਾਂ ਦਾ ਸਾਥ ਦੇਣ ਲਈ, ਸਹਾਰਾ ਬਣਨ ਲਈ, ਹੈਲਪ ਕਰਨ ਲਈ, ਜਾਣੀ ਕਿ ਉਹ ਪੋਸਟ ਪਾ ਕੇ ਵਾਇਰਲ ਕਰਤੀ। ਕਿਹਨੇ ਕੀਤੀ? ਸਿਮਰਨਜੋਤ ਸਿੰਘ ਮੱਕੜ ਨੇ। ਤੁਸੀਂ ਗੱਲ ਦੱਸੋ ਵੀ ਵਿੱਕੀ ਮਿੱਡੂ ਖੇੜਾ ਸੰਬੰਧ ਕਿਹਦੇ ਨਾਲ ਰੱਖਦਾ ਹੈ? ਬਿਸ਼ਨੋਈ ਦੇ ਨਾਲ। ਹੁਣ ਮੱਕੜ ਵਰਗੇ ਲਾਰੈਂਸ ਬਿਸ਼ਨੋਈ ਵਰਗਿਆਂ ਦਾ ਸਾਥ ਦੇਣਗੇ? ਜਿਹੜੇ ਪਰਿਵਾਰ ਦਾ ਇੱਕ ਲੈਜੈਂਡ ਬੱਚਾ ਕਲਾਕਾਰ ਮੌਤ ਦੇ ਮੂੰਹ ਵਿੱਚ ਚਲਾ ਗਿਆ, ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ, ਤੁਸੀਂ ਉਹਨਾਂ ਗੈਂਗਸਟਰਾਂ ਦੇ ਨਾਲ ਖੜੋਗੇ? ਠੀਕ ਹੈ, ਹੜ੍ਹਾਂ ਦੀ ਮਾਰ ਪਈ ਹੈ, ਉਹਦੇ ਲਈ ਕੋਈ ਬੰਦਾ ਹੈਲਪ ਕਰ ਸਕਦਾ ਹੈ, ਜੀ ਆਇਆਂ ਨੂੰ, welcome ਕਰਦੇ ਹਾਂ। ਪਰ ਜੇ ਸਿਮਰਜੋਤ ਮੱਕੜ ਵਰਗੇ ਇਹ ਕਰਤੂਤਾਂ ਕਰਨਗੇ, ਇਹ ਕੋਈ ਬਰਦਾਸ਼ਤ ਨਹੀਂ ਕਰੂਗਾ। ਤੁਸੀਂ ਜਿਹਨੂੰ ਮਰਜ਼ੀ ਧੰਨਵਾਦ ਕਰੋ, ਮੈਂ ਵੀ ਕਰ ਦਿੰਦਾ। ਜੇ ਵਿੱਕੀ ਮਿੱਡੂ ਖੇੜਾ ਦੇ ਨਾਂ ਤੇ ਫਾਊਂਡੇਸ਼ਨ ਬਣੀ ਹੋਈ ਹੈ, ਆਪਾਂ ਵੀ ਕਹਿੰਦੇ ਆ ਵੀ ਹੜ੍ਹ ਪੀੜਤਾਂ ਲਈ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਲੋਕਾਂ ਦੀ ਹੈਲਪ ਕਰਨ ਵਾਸਤੇ, ਕਿ ਮੈਂ ਵੀ ਕਹਿੰਦਾ, ਮੈਂ ਸਭ ਦਾ welcome ਕਰਦਾ। ਪਰ ਤੁਸੀਂ ਪਹਿਲਾਂ ਸਿੱਧੂ ਮੂਸੇਵਾਲੇ ਨੂੰ ਅਨਫੋਲੋ ਕੀਤਾ, ਉਹਦੇ ਪਰਿਵਾਰ ਨੂੰ ਅਨਫੋਲੋ ਕੀਤਾ ਤੇ ਬਾਅਦ ਦੇ ਵਿੱਚ ਤੁਸੀਂ ਇੱਕ ਜਿੱਦ ਨਾਲ ਕਿੜ ਕੱਢਣ ਵਾਸਤੇ ਪੋਸਟ ਪਾਉਂਦੇ ਹੋ। ਇਹ ਪੱਤਰਕਾਰੀ ਹੈ? ਇਹ ਅਕਲ ਹੈ? ਇਹ ਕਮੀਨਗੀ ਹੈ? ਮੈਂ ਤੇ ਇੱਕ ਹੋਰ ਬੇਨਤੀ ਕਰ ਦਿੰਦਾ, ਜਿੰਨੇ ਵੀ ਗੈਂਗਸਟਰ ਨੇ, ਇਹ ਸਾਨੂੰ ਸਭ ਨੂੰ ਪਤਾ ਹੈ, ਹਾਲਾਤਾਂ ਦੀ ਮਾਰ ਕਰਕੇ ਬਣ ਜਾਂਦੇ ਨੇ। ਦੁਨੀਆ ਦੇ ਵਿੱਚ ਬਹੁਤ ਐਸੇ ਬੰਦੇ ਨੇ ਜਿਹਨਾਂ ਦੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਇਆ। ਬਹੁਤ ਬੰਦੇ ਘਰੋਂ ਭੱਜੇ ਸੀ, ਖਾੜਕੂਵਾਦ ਵੇਲੇ ਵੀ ਉਹ ਵਾਪਸ ਮੁੜ ਆਏ। ਗੈਂਗਸਟਰ ਬਥੇਰੇ ਬਣ ਗਏ ਸੀ, ਵਾਪਸ ਮੁੜ ਆਏ। ਇਹ ਤੁਹਾਡੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਨੇ। ਪਰ ਜਦੋਂ ਤੁਸੀਂ ਇੱਕ ਪੱਤਰਕਾਰ, ਜਰਨਲਿਸਟ ਦੀ ਤੁਸੀਂ ਕਹਿ ਲਈਏ ਸੋਚ ਸਮਝ ਦੇਖੋਗੇ, ਉਦੋਂ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਵੀ ਇਹ ਬੰਦੇ ਜਰਨਲਿਸਟ ਨੇ। ਇੱਕ ਐਡੇ ਵੱਡੇ ਕਲਾਕਾਰ ਨੂੰ ਜਿਹਦੀਆਂ ਤੁਸੀਂ ਸਿਫਤਾਂ ਕਰਦੇ ਸੀ, ਐਸ ਵਾਈ ਐਲ ਤੇ ਉਹਨੇ ਗਾਣਾ ਕੱਢਿਆ ਤੁਪਕਾ ਨਹੀਂ ਦਿੰਦੇ, ਤੇ ਉਸ ਬੰਦੇ ਨੂੰ ਤੁਸੀਂ ਅਨਫੋਲੋ ਕਰਕੇ, ਤੁਹਾਡੇ ਅਨਫੋਲੋ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਣਾ। ਹਾਂ, ਤੁਹਾਡਾ ਤੰਦੂਰ ਤਪ ਸਕਦਾ ਹੈ, ਤੁਸੀਂ ਉਹਦੇ ਤੋਂ ਕੁਝ ਲਾਭ ਲੈ ਸਕਦੇ ਹੋ। ਤੁਹਾਨੂੰ ਲੋਕ ਟਰੋਲ ਕਰਨਗੇ, ਤੁਹਾਡਾ ਦੁਨੀਆ ਦੇ ਵਿੱਚ ਪੂਰਾ ਨਾਂ ਚੱਲ ਜੂ ਵੀ ਹਾਂ ਕੋਈ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਮੱਕੜ ਕਰਕੇ ਪੱਤਰਕਾਰ ਹੈ, S M S M T V ਉਹਦਾ ਚੈਨਲ ਚੱਲਦਾ, ਪੇਜ ਚੱਲਦਾ, ਬਸ ਇੰਨਾ ਕੁ ਹੈ। ਪਰ ਮੱਕੜ ਸਾਹਿਬ, ਪਹਿਲਾਂ ਵੀ ਮੈਂ ਦੋ ਤਿੰਨ ਵੀਡੀਓ ਤੁਹਾਡੇ ਖਿਲਾਫ ਪਾਈਆਂ ਨੇ। ਮੈਂ ਜਿਹੜੇ ਕਿਰਦਾਰ ਦੀ ਗੱਲ ਕਰਦਾ ਨਾ, ਤੇ ਉਸ ਕਿਰਦਾਰ ਦੀ ਗੱਲ ਹੜ੍ਹ ਪੀੜਤਾਂ ਲਈ ਤੁਸੀਂ ਜਦੋਂ ਸਾਹਮਣੇ ਆਉਂਦੇ ਹੋ, ਮੈਂ ਤੁਹਾਡਾ ਧੰਨਵਾਦ ਵੀ ਕੀਤਾ। ਤੁਸੀਂ ਉੱਥੇ ਲੱਗੇ ਸੀ ਸੇਵਾ ਕਰਨ ਦੇ ਵਾਸਤੇ, ਤੁਹਾਡਾ ਧੰਨਵਾਦ ਵੀ ਕੀਤਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੀ ਆਹ ਕਰਤੂਤ ਕੀਤੀ ਹੈ ਨਾ, ਇਹ ਬਰਦਾਸ਼ਤ ਕਰਨ ਵਾਲੀ ਨਹੀਂ। ਹੁਣ ਗੱਲ ਇੱਕ ਹੋਰ ਸੁਣ ਲਿਓ, ਜਿਹੜੀ ਇਹ ਪੋਸਟਰ ਵਾਇਰਲ ਕੀਤੀ ਹੈ ਨਾ, ਮੈਨੂੰ ਕਨਸੋ ਮਿਲੀ ਹੈ ਕਿ ਇਹ ਜਿਹੜੇ ਬੱਬੂ ਮਾਨ ਦੇ ਫੈਨ ਨੇ, ਫੋਲੋਅਰ ਨੇ, ਉਹਨਾਂ ਨੇ ਕੀਤੀ ਹੈ। ਤੇ ਹੁਣ ਤੁਹਾਨੂੰ ਪਤਾ ਨਹੀਂ ਹੈਗਾ ਵੀ ਬੱਬੂ ਮਾਨ ਦੀ ਤੇ ਸਿੱਧੂ ਮੂਸੇਵਾਲੇ ਦੀ ਕਿੰਨੀ ਲੱਗਦੀ ਰਹੀ ਹੈ। ਇਹਨਾਂ ਲੋਕਾਂ ਨੇ ਕਿੱਦਾਂ ਟਰੋਲ ਕਰਕੇ ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰੇ, ਇਹ ਸਭ ਨੂੰ ਪਤਾ ਹੈ। ਪਰ ਮੱਕੜ ਸਾਹਿਬ ਤੋਂ ਇਹ ਆਸ ਨਹੀਂ ਸੀ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਅਨਫੋਲੋ ਕਰਕੇ ਔਰ ਵਿੱਕੀ ਮਿੱਡੂ ਖੇੜੇ ਨੂੰ ਫੋਲੋ ਕਰੇ ਤੇ ਉਹਦੇ ਨਾਂ ਤੇ ਬਣੀ ਫਾਊਂਡੇਸ਼ਨ ਨੂੰ ਇੱਕ ਹੜ੍ਹ ਪੀੜਤਾਂ ਲਈ ਸ਼ੇਅਰ ਕਰੇ, ਇਹ ਆਸ ਨਹੀਂ ਸੀ। ਇਹਦਾ ਮਤਲਬ ਜਿਹੜਾ ਸਾਡਾ ਮੀਡੀਆ ਜਾਂ ਇਹੋ ਜਿਹੇ ਪੱਤਰਕਾਰ ਨੇ, ਉਹ ਗੈਂਗਸਟਰਾਂ ਨੂੰ ਪ੍ਰਮੋਟ ਕਰਦੇ ਆ। ਇਹ ਸ਼ਰੇਆਮ ਪਤਾ ਲੱਗ ਗਿਆ। ਐਦੂੰ ਵੱਧ ਕੁਝ ਹੋਰ ਬੋਲਣ ਦੀ ਲੋੜ ਨਹੀਂ। ਮੱਕੜ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਆਹ ਕਰਤੂਤ ਹੈ ਜਿਹੜੀ ਮੈਂ ਤੁਹਾਨੂੰ ਅੱਜ ਦੱਸੀ ਹੈ। ਮੈਂ ਕਹਿੰਦਾ ਬੱਬੂ ਮਾਨ ਦੇ ਫੋਲੋਅਰ ਬਹੁਤ ਨੇ, ਹੋਣੇ ਚਾਹੀਦੇ ਆ।
ਮਿੱਡੂ ਖੇੜੇ ਦੇ ਵੀ ਹੋਣਗੇ, ਸਿੱਧੂ ਮੂਸੇਵਾਲੇ ਦੇ ਬਹੁਤ ਹੈ। ਹਰੇਕ ਦਾ ਮਨਪਸੰਦੀਦਾ ਆਪਣਾ ਕਲਾਕਾਰ ਹੁੰਦਾ, ਆਪਣਾ ਐਕਟਰ ਹੁੰਦਾ, ਪਰ ਜਿਹੜੇ ਪੱਤਰਕਾਰ ਹੁੰਦੇ ਨੇ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਵੀ ਅਸੀਂ ਗੱਲ ਕਿੱਦਾਂ ਕਰਨੀ ਹੈ। ਇਹ ਆਸ ਮੱਕੜ ਸਾਹਿਬ ਤੋਂ ਰੱਖੀ ਨਹੀਂ ਜਾ ਸਕਦੀ ਸੀ, ਪਰ ਜਿਹੜੀ ਇਹ ਕਰਤੂਤ ਸਾਹਮਣੇ ਆਈ ਹੈ ਨਾ, ਇਹ ਬਹੁਤ ਹੀ ਸ਼ਰਮਨਾਕ ਕਰਤੂਤ ਹੈ। ਮੈਂ ਕਹਿੰਦਾ ਮਾਫੀ ਮੰਗਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।